People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਸਾਰੇ ਡੈਰੀਆਂ ਵਾਲੇ ਵੀਰਾਂ ਦਾ, ਜੋ ਵੀ ਮੇਰੇ ਇਸ ਚੈਨਲ ਦੇ ਨਾਲ ਜੁੜਿਆ ਹੋਇਆ ਜਾਂ ਕੋਈ ਨਵਾਂ ਜੁੜਨਾ ਚਾਹੁੰਦਾ, ਸਾਰੇ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਅੱਜ ਇੱਕ ਆ ਨਵੀਂ ਵੀਡੀਓ ਆਈ ਹੈ। ਦੂਜੇ ਸੂਏ ਝੋਟੀ ਨੇ ਸੂਣਾ ਹੈ, 2-3 ਦਿਨ ਇਹਦੇ ਸੂਣ ਦੇ ਵਿੱਚ ਬਾਕੀ ਹੈ। ਪਹਿਲੇ ਸੂਏ 16 ਲੀਟਰ ਦੋਨੇ ਡੰਗਾਂ ਦਾ ਦੁੱਧ ਚੋਇਆ। ਸੀਲ ਮੱਝ ਹੈ, ਥਣ ਲੇਵਾ ਬਹੁਤ ਸਾਫ਼ ਹੈ, ਬਿਲਕੁਲ ਕਾਲੇ ਸ਼ਾਹ ਰੰਗ ਦੀ ਕੁੰਡੀ ਝੋਟੀ ਹੈ। ਕਿਸੇ ਵੀ ਵੀਰ ਭਾਈ ਨੇ ਖਰੀਦਣੀ ਹੋਵੇ, ਕੋਈ ਚਾਹਵਾਨ ਹੋਵੇ, ਤਾਂ ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਸੋਹਣ ਸਿੰਘ ਤੇ ਸੀਰਾ ਖਾਨ ਦੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।